ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਗਏ ਜਦੋਂ ਮਰੀਦਾਂ ਜਾ ਕੇ ਆ ਗਏ ਬਾਬਾ ਨਾਨਕ ਆਇਆ ਤੇ ਫਿਰ ਨਾਲ ਦਸਤਗੀਰ ਵੀ ਆ ਗਿਆ ਪਾਤਸ਼ਾਹ ਨੇ ਹੁਣ ਜਿਹੜੀ ਬਾੰਗ ਦਿੱਤੀ ਸਾਰਿਆਂ ਨੂੰ ਇਕੱਠੇ ਕਰਕੇ ਉਹ ਬੜੀ ਅਨੋਖੀ ਸੀ ਜਦੋਂ ਸਾਰੇ ਇਕੱਠੇ ਹੋ ਗਏ ਨਾ ਇਸ ਤਰ੍ਹਾਂ ਜਿ ਤਾਂ ਉਹਨਾਂ ਨੂੰ ਇਹ ਸੀ ਫਿਰ ਵਾਬ ਨਾਲ ਕਿਉਂ ਗਾਉਂਦੇ ਨੇ ਜਿਹੜੀ ਗੱਲ ਅਗਲੀ ਕਹੀ ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਵਰਗੇ ਛੋਟੇ ਵੱਡੇ ਪੀਰ ਹਿੱਲ ਗਏ ਨਾ ਪਾਤਸ਼ਾਹ ਨੇ ਫਿਰ ਕੀ ਕਿਹਾ ਸੁਣੋ ਹਜ਼ੂਰ ਉੱਤੀ ਵਾਜ ਬੋਲੇ ਕਹਿੰਦੇ ਪਾਤਾਲਾ ਪਾਤਾਲ ਲੱਖ ਹਜ਼ੂਰ ਨੇ ਉੱਤੀ ਸੁਰ ਵਿੱਚ ਬੰਦ ਦਿੱਤੇ ਪਾਤਾਲਾ ਪਾਤਾਲ ਲੱਖ ਆਗਾਸ ਆਗਾਸ ਬੜੋ ਓੜ-ਗੋੜ ਕਪਾਲ ਥਕੇ ਵੇਦ ਕਹਨੇ ਕਵਾਤ ਪਤਲ ਆਕਾਸ਼ ਲਖ ਓੜਕ ਪਾਲੀ ਖਬਰ ਸੁਣਾ